ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਹੀ ਸ਼ੁਰੂਆਤ ਕਰਦੇ ਆਪਾਂ ਪੰਦਰਾਂ ਸੌ ਨੌਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰੀਏ ਜੇ ਓਵਰਆਲ ਮਾਰਕੀਟ ਦੀ, ਅੱਜ ਦੀ ਓਵਰਆਲ ਮਾਰਕੀਟ ਗਈ ਹੈ ਜੀ ਬੱਤੀ ਸੌ ਤੀਹ ਰੁਪਈਆਂ ਤੱਕ। ਜੇ ਆਪਾਂ ਮੰਡੀਆਂ ਦੀ ਗੱਲ ਕਰੀਏ, ਫਰੀਦਕੋਟ ਮੰਡੀ ਗਈ ਹੈ ਜੀ ਬੱਤੀ ਸੌ ਦਸ ਰੁਪਈਏ। ਫਿਰ ਆਉਂਦੀ ਹੈ ਕਲਿਆਤ ਮੰਡੀ ਬੱਤੀ ਸੌ ਰੁਪਈਏ, ਜੰਡਿਆਲਾ ਗੁਰੂ ਇਕੱਤੀ ਸੌ ਤੇ ਦਸ ਰੁਪਈਏ, ਫਤਿਆ ਫਤਿਹਾਬਾਦ ਮੰਡੀ ਇਕੱਤੀ ਸੌ ਵੀਹ ਰੁਪਈਏ, ਫਤਿਹਗੜ੍ਹ ਚੂੜੀਆਂ ਮੰਡੀ ਤਿੰਨ ਹਜ਼ਾਰ ਤੇ ਨੱਬੇ ਰੁਪਈਏ, ਗੋਹਾਣਾ ਮੰਡੀ ਤਿੰਨ ਹਜ਼ਾਰ ਇਕਾਹਠ ਰੁਪਈਏ, ਬਟਾਲਾ ਮੰਡੀ ਇਕੱਤੀ ਸੌ ਵੀਹ ਰੁਪਈਏ, ਰਤੀਆ ਮੰਡੀ ਇਕੱਤੀ ਸੌ ਰੁਪਈਏ, ਖਨੌਰੀ ਮੰਡੀ ਇਕੱਤੀ ਸੌ ਤੇ ਵੀਹ ਰੁਪਈਏ। ਫਿਰ ਆਉਂਦੀ ਹੈ ਜੀ ਕੋਟਕਪੂਰਾ ਮੰਡੀ ਇਕੱਤੀ ਸੌ ਤੇ ਵੀਹ ਰੁਪਈਏ। ਫਿਰ ਆਉਂਦੀ ਹੈ ਨਫਜਗੜ੍ਹ ਮੰਡੀ ਇਕੱਤੀ ਸੌ ਰੁਪਈਏ, ਰਾਜਪੁਰਾ ਮੰਡੀ ਇਕੱਤੀ ਸੌ, ਰਦੌਰ ਮੰਡੀ ਉਨੱਤੀ ਸੌ ਪੰਜਾਹ ਰੁਪਈਏ, ਬਰੇਟਾ ਮੰਡੀ ਇਕੱਤੀ ਸੌ ਤੇ ਦਸ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਉਕਲਾਣਾ ਮੰਡੀ ਸਾਢੇ ਉਨੱਤੀ ਸੌ ਰੁਪਈਏ, ਟੋਹਾਣਾ ਮੰਡੀ ਤਿੰਨ ਹਜ਼ਾਰ ਸੱਠ ਰੁਪਈਏ, ਗਰੌਂਦਾ ਮੰਡੀ ਸਾਢੇ ਉਨੱਤੀ ਸੌ, ਸਰਸਾ ਮੰਡੀ ਤਿੰਨ ਹਜ਼ਾਰ ਪੰਜਾਹ, ਕਰਨਾਲ ਮੰਡੀ ਅਠਾਈ ਸੌ ਤੇ ਅੱਸੀ ਰੁਪਈਏ ਰਿਹਾ ਬਾਈ। ਜੇ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, ਇਕੱਤੀ ਸੌ ਦਸ ਰੁਪਈਆਂ ਦਾ ਰੇਟ ਅੰਮ੍ਰਿਤਸਰ ਮੰਡੀ ਦਾ ਸੀਗਾ। ਤਰਨਤਾਰਨ ਵੀ ਐਜ਼ ਰੇਟ ਸੇਮ ਰਹੀ ਆ। ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਅੱਜ ਦਾ ਰੇਟ ਰਿਹਾ, ਉਹ ਜਿਹੜੇ ਜ਼ਿਮੀਂਦਾਰ ਨੂੰ ਮਿਲਿਆ ਉਹਦੀ ਗੱਲ ਕਰ ਰਹੇ ਹਾਂ ਅਸੀਂ, ਦੂਜਾ ਵਪਾਰੀ ਦੇ ਰੇਟ ਦੀ ਨਹੀਂ ਅੱਜ ਗੱਲ ਕਰ ਰਹੇ। ਅੱਜ ਅਸੀਂ ਜਿਹੜਾ ਜ਼ਿਮੀਂਦਾਰ ਨੂੰ ਮਿਲਿਆ ਉਹਦੀ ਗੱਲ ਕਰ ਰਹੇ ਹਾਂ। ਇਕੱਤੀ ਸੌ, ਸਾਢੇ ਇਕੱਤੀ ਸੌ ਦੇ ਵਿੱਚ ਜ਼ਿਮੀਂਦਾਰ ਨੂੰ ਅੱਜ ਰੇਟ ਮਿਲਿਆ ਜੀ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਕਣਕ ਦੇ ਰੇਟ ਦੀ। ਦਿੱਲੀ ਮੰਡੀ ਦਾ ਰੇਟ ਬਾਈ ਅਠਾਈ ਸੌ ਰੁਪਏ ਹੈ। ਪੰਜਾਬ ਦੀ ਲੋਕਲ ਮਾਰਕੀਟ ਦੇ ਵਿੱਚ ਜੋ ਰੇਟ ਚੱਲ ਰਿਹਾ, ਪੱਚੀ ਸੌ ਤੋਂ ਲੈ ਕੇ ਛੱਬੀ ਸੌ ਸੱਤਰ ਰੁਪਈਆਂ ਤੱਕ ਅੱਜ ਰੇਟ ਚੱਲਿਆ। ਲੁਧਿਆਣਾ ਮੰਡੀ ਦੀ ਗੱਲ ਕਰੀਏ ਤਾਂ ਛੱਬੀ ਸੌ ਸੱਠ ਰੁਪਏ ਹੈ ਜੀ। ਕੋਟਕਪੂਰਾ ਮੰਡੀ ਦੀ ਗੱਲ ਕਰੀਏ ਛੱਬੀ ਸੌ ਰੁਪਏ ਹੈ। ਮੁਕਤਸਰ ਮੰਡੀ ਪੱਚੀ ਸੌ ਤੇ ਨੱਬੇ ਰੁਪਈਆਂ ਤੱਕ ਅੱਜ ਕਣਕ ਵਿਕੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਸਰੋਂ ਦੇ ਰੇਟ ਦੀ। ਸਾਢੇ ਛਿਹੱਤਰ ਸੌ ਜੈਪੁਰ ਮੰਡੀ ਦਾ ਰੇਟ ਹੈ ਜੀ। ਪੰਜਾਬ ਦੀ ਲੋਕਲ ਮਾਰਕੀਟ ਦੇ ਵਿੱਚ ਬਾਹਠ ਸੌ ਤੋਂ ਲੈ ਕੇ ਅਠਾਹਠ ਸੌ ਰੁਪਏ ਤੱਕ ਸਰੋਂ ਵਿਕੀ ਅੱਜ। ਹੁਣ ਜੇ ਗੱਲ ਕਰੀਏ ਮੱਕੀ ਦੇ ਰੇਟਾਂ ਦੀ, ਮੱਕੀ ਦੇ ਜਿਹੜੇ ਰੇਟ ਚੱਲ ਰਹੇ ਜੀ ਇੱਕੀ ਸੌ ਰੁਪਏ ਤੋਂ ਲੈ ਕੇ ਸਾਢੇ ਤੇਈ ਸੌ ਦੇ ਵਿੱਚ ਸਟੇਬਲ ਰੇਟ ਚੱਲ ਰਹੇ ਆ। ਉਹਦੇ ਵਿੱਚ ਨਾ ਕੋਈ ਵਾਧਾ ਹੋਇਆ ਨਾ ਕੁਝ ਘਾਟਾ ਹੋਇਆ, ਕਿਉਂਕਿ ਸਾਰੀ ਦੀ ਸਾਰੀ ਮੱਕੀ ਬਾਹਰੋਂ ਇੰਪੋਰਟ ਹੋ ਕੇ ਆਉਣੀ ਹੈ ਅਦਰ ਸਟੇਟਾਂ ਦੇ ਵਿੱਚੋਂ, ਸੋ ਆਪਣਾ ਉਹਦੇ ਵਿੱਚ ਕੋਈ ਉਹ ਨਹੀਂਗਾ। ਸੋ ਬਈ ਇੰਨੀ ਕੁ ਜਾਣਕਾਰੀ ਸੀਗੀ।